Waheguru Ji Ka Khalsa Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਕਿ ਸੋਹਿਲਾ ਸਾਹਿਬ ਦੀ ਬਾਣੀ ਪਹਿਲੇ ਸਮੇਂ ਦੇ ਵਿੱਚ ਦੁਪਹਿਰ ਦੇ ਸਮੇਂ ਪੜ੍ਹੀ ਜਾਂਦੀ ਸੀ, ਪਰ ਐਸਾ ਕੀ ਹੋਇਆ ਕੀਰਤਨ ਸੋਹਿਲਾ ਦੀ ਬਾਣੀ ਸ਼ਾਮ ਵੇਲੇ, ਸੰਧਿਆ ਵੇਲੇ ਪੜ੍ਹੀ ਜਾਣ ਲੱਗੀ? ਆਓ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਪਹਿਲੀ ਪਾਤਸ਼ਾਹੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਕੇਵਲ ਪਹਿਲੇ ਤਿੰਨ ਸ਼ਬਦਾਂ ਦਾ ਸੋਹਿਲਾ ਹੁੰਦਾ ਸੀ ਅਤੇ ਇਹ ਸੰਧਿਆ ਦੁਪਹਿਰ ਵੇਲੇ ਪੜ੍ਹਿਆ ਜਾਂਦਾ ਸੀ। ਪਰ ਇੱਕ ਦਿਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰਦੇ ਸਮੇਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚੋਂ ਲਹੂ ਸਿੰਮਦਿਆਂ ਹੋਇਆਂ ਵੇਖਿਆ, ਤਾਂ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਕੋਲੋਂ ਚਰਨਾਂ ਦੇ ਵਿੱਚੋਂ ਲਹੂ ਸਿੰਮਣ ਦਾ ਕਾਰਨ ਪੁੱਛਿਆ, ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਭਾਈ ਅੱਜ ਇੱਕ ਅਯਾਲੀ ਸਿੱਖ ਭੇਡਾਂ ਚਾਰ ਰਿਹਾ ਸੀ, ਜੋ ਭੇਡਾਂ ਚਾਰਦੇ ਸਮੇਂ ਬੜੇ ਪ੍ਰੇਮ ਦੇ ਨਾਲ ਸੋਹਿਲਾ ਸਾਹਿਬ ਪੜ੍ਹ ਰਿਹਾ ਸੀ ਅਤੇ ਉਸ ਦੀ ਬਾਣੀ ਸੁਣਦੇ ਸੁਣਦੇ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਨੰਗੇ ਪੈਰੀਂ ਫਿਰਦੇ ਰਹੇ, ਤਾਂ ਉੱਥੋਂ ਸਾਡੇ ਚਰਨਾਂ ਦੇ ਵਿੱਚ ਕੰਡੇ ਚੁੱਭ ਗਏ ਹਨ। ਉਸ ਦਿਨ ਤੋਂ ਸਿੱਖ ਸੰਗਤਾਂ ਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਹੁਕਮ ਕੀਤਾ ਕਿ ਇਸ ਪਾਠ ਦਾ ਉਚਾਰਨ ਰਾਤ ਨੂੰ ਸੌਣ ਲੱਗਿਆਂ ਕੀਤਾ ਜਾਵੇ। ਇਸੇ ਤਰ੍ਹਾਂ ਇੱਕ ਦਿਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕੋਲ ਇੱਕ ਸਿੱਖ ਬਣਜਾਰਾ ਆਇਆ ਤੇ ਆ ਕੇ ਗੁਰੂ ਪਾਤਸ਼ਾਹ ਜੀ ਦੇ ਕੋਲ ਬੇਨਤੀ ਕਰਨ ਲੱਗਾ ਕਿ ਹੇ ਸੱਚੇ ਪਾਤਸ਼ਾਹ, ਕੋਈ ਅਜਿਹਾ ਮੰਤਰ ਦੱਸੋ ਜਿਸ ਨਾਲ ਮੈਨੂੰ ਦੇਸਾਂ ਪਰਦੇਸਾਂ ਦੇ ਵਿੱਚ ਰਾਤ ਬਰਾਤੇ ਚੋਰ ਜਾਂ ਭੂਤ ਪ੍ਰੇਤ ਦਾ ਕੋਈ ਡਰ ਨਾ ਹੋਵੇ। ਉਸ ਬਣਜਾਰੇ ਸਿੱਖ ਦੀ ਬੇਨਤੀ ਸੁਣ ਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਤਿੰਨ ਸ਼ਬਦਾਂ ਨਾਲ ਇੱਕ ਸ਼ਬਦ ਸ੍ਰੀ ਗੁਰੂ ਰਾਮਦਾਸ ਜੀ ਦਾ ਅਤੇ ਇੱਕ ਆਪਣਾ ਸ਼ਬਦ ਮੇਲ ਕੇ ਉਸ ਬਣਜਾਰੇ ਸਿੱਖ ਨੂੰ ਹੁਕਮ ਕੀਤਾ ਕਿ ਰਾਤ ਨੂੰ ਸੌਣ ਲੱਗਿਆਂ ਜਿਹੜਾ ਵੀ ਸਿੱਖ ਇਹਨਾਂ ਪੰਜਾਂ ਸ਼ਬਦਾਂ ਨੂੰ ਪੜ੍ਹ ਲਵੇਗਾ, ਉਸ ਨੂੰ ਕਿਸੇ ਚੋਰ ਜਾਂ ਕਿਸੇ ਵੀ ਤਰ੍ਹਾਂ ਭੂਤ ਪ੍ਰੇਤ ਦਾ ਭੈ ਡਰ ਨਹੀਂ ਰਹੇਗਾ। ਇਸ ਦੀ ਪਹਿਲੀ ਤੁਕ ਵਿੱਚ ਕਿਰਤ ਅਤੇ ਰਹਾਉ ਵਾਲੀਆਂ ਤੁਕਾਂ ਵਿੱਚ ਸੋਹਲੇ ਪਦ ਦੀ ਮਹਾਨਤਾ ਦੇ ਕਾਰਨ ਇਸ ਬਾਣੀ ਦਾ ਨਾਮ ਕੀਰਤਨ ਸੋਹਿਲਾ ਰੱਖਿਆ ਗਿਆ। ਅਸਲ ਨਾਮ ਤਾਂ ਇਸ ਬਾਣੀ ਦਾ ਸੋਹਿਲਾ ਹੀ ਹੈ। ਸੋਹਿਲਾ ਜਸ ਅਤੇ ਸਿਫਤ ਸਲਾਹ ਨੂੰ ਕਹਿੰਦੇ ਹਨ ਅਤੇ ਇਸ ਬਾਣੀ ਵਿੱਚ ਨਿਰਗੁਣ ਰੂਪ ਵਾਹਿਗੁਰੂ ਦਾ ਜਸ ਗਾਇਆ ਕਰਕੇ ਇਸ ਨੂੰ ਸੋਹਿਲਾ ਨਾਮ ਦਿੱਤਾ ਗਿਆ ਹੈ। ਸੰਗਤ ਜੀ, ਇਸ ਕਰਕੇ ਸੋਹਿਲਾ ਸਾਹਿਬ ਦੀ ਬਾਣੀ ਰਾਤ ਦੇ ਸਮੇਂ ਪੜ੍ਹੀ ਜਾਣ ਲੱਗੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਨਾ ਅਤੇ ਹੋਰ ਸੰਗਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਵੀ ਸੰਗਤਾਂ ਨੂੰ ਇਸ ਬਾਰੇ ਗਿਆਨ ਹੋਵੇ। ਜੇਕਰ ਵੀਡੀਓ ਦੇ ਵਿੱਚ ਬੋਲਦੇ ਸਮੇਂ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਲ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਿਰਪਾ ਕਰਨ।
Waheguru Ji Ka Khalsa Waheguru Ji Ki Fateh।